ਵਾਹ, ਕਿਆ ਗੱਲਬਾਤ ਹੈ। ਐਂ ਕਰੋ।
ਆਈ ਨਹੀਂ ਇਹ ਚੜ੍ਹਨ ਦੀ ਰੋਡ ਤੇ ਜਿਵੇਂ ਤੂੰ ਰੋਕਦਾ।
ਹੂੰ ਹੂੰ।
ਇਹ ਤਾਂ ਆਪੇ ਤੈਨੂੰ ਦੱਸੂਗੀ ਮੂਹਰੇ।
ਸਟੀਅਰਿੰਗ ਛੱਡ, ਫਿਰ ਦੇਖੀ ਜਾਊ।
ਪਾ ਕੇ ਗੇਅਰ ਤੀਜਾ ਚੌਥਾ ਛੱਡ ਲਾ ਸਟੀਅਰਿੰਗ ਹੌਲੀ ਜਿਹੀ ਰੇਸ ਤੇ।
ਹਾਂ, ਹੱਥ ਛੱਡ ਦੇ।
ਛੱਡ ਦੇ, ਛੱਡ ਦੇ, ਬੇਫਿਕਰ ਹੋ ਕੇ।
ਛੱਡ ਦੇ ਹੱਥ।
ਰੇਸ ਨਾਰਮਲ ਜਿਹਾ ਰੱਖੀ ਬਸ।
ਅਡਾਸ ਲਾ ਹੁਣ। ਇਹ ਤਾਂ ਉਹ ਲੱਗਿਆ ਨਹੀਂ ਹੋਇਆ, ਲੱਗਿਆ ਨਹੀਂ ਹੋਇਆ ਯਾਰ।
ਜਾਣ ਦੇ, ਕੋਈ ਨੀ, ਜਾਣ ਦੇ, ਜਾਣ ਦੇ।
ਲੱਗਿਆ ਨਹੀਂ ਹੋਇਆ।
ਲੱਗਿਆ ਨਹੀਂ ਆਇਆ।
ਉਹ ਲੱਗਿਆ ਨਹੀਂ ਹੋਇਆ ਅਡਾਸ।
ਆ ਲਾ ਇੱਥੋਂ, ਆ ਦਿਖਾ ਜਿਹੜੇ ਲਾਈਨ ਜੀ ਬਣੀ ਹੋਈ ਆ। ਹਾਂ,
ਹੁਣ ਲਾ ਦੇ ਬਸ।
ਹਾਂ, ਹੁਣ ਲੱਗ ਗਿਆ।
ਹੁਣ ਲੱਗ ਗਿਆ।
ਹੁਣ ਲੱਗ ਗਿਆ।
ਹੁਣ ਛੱਡ ਦੇ, ਹੁਣ ਗੇਅਰ ਬਦਲੀ ਚੱਲ।
ਹੁਣ ਛੱਡ ਦੇ।
ਉਹ ਗੱਡੀ ਦੇ ਕੋਲੇ ਦੇਖਦਾ ਬ੍ਰੇਕ ਲਾਊਗੀ।
ਕਿਤੇ ਹੋਰ ਹੀ ਨਾ ਕੰਮ ਹੋ ਜੇ।
ਬ੍ਰੇਕ ਇਹ ਗਲਤ ਮਾਰਦੀ ਆ, ਗਰਰ ਕਰਕੇ ਇਕੱਠਾ ਹੀ ਮਾਰਦੀ ਆ ਫਿਰ।
ਅੱਛਾ।
ਹਾਂ, ਜੇ ਬੈਲਟ ਨਾ ਲੱਗੀ ਹੋਵੇ ਮੱਥਾ ਮਾਰੂ ਸ਼ੀਸ਼ੇ 'ਚ। ਨਾ ਬੈਲਟ ਤੋਂ ਬਿਨਾਂ ਲਾਉਂਦੀ ਵੀ ਨਹੀਂ।
ਮੈਂ ਵੀ ਮੋਹਰ ਦੀ ਹਿੱਟ ਲਾ ਬੈਲਟ ਕਿਤੇ ਹੋਰ। ਇਹ ਗੇਅਰ ਆਟੋ ਗੇਅਰ ਆਪਦੇ ਆਪ ਫੜਦੀ ਹੋਣਾ ਜਿਹੜੀ ਆਟੋ ਚ ਆਉਂਦੀ ਆ ਇਹ।
ਹਾਂ, ਬਸ ਉਹ 'ਚ ਮੈਨੂਅਲ ਵੀ ਆ, ਦੂਜਾ ਵੀ ਆ, ਦੋਏ ਪਾਸੇ
ਨਾਲੇ ਕਹਿੰਦੇ ਕਟਾਈ ਇਹ ਆਪਦੇ ਆਪ ਕਰਦੀ ਆ।
ਲਾ ਦੇ ਆਹ ਹੁਣ ਲਾ ਦੇ।
ਕਰਦੀ ਆ।
ਲੱਗਿਆ ਹੋਇਆ ਹੁਣ।
ਛੱਡਦਾ ਨਹੀਂ ਬਾਈ, ਡਰਦਾ ਡਰਦਾ ਨਹੀਂ, ਛੱਡਦਾ।
ਬਸ ਛੱਡ ਦੇ ਸਟੀਅਰਿੰਗ, ਛੱਡ ਦੇ ਸਟੀਅਰਿੰਗ, ਛੱਡ ਦੇ।
ਨਾ ਨਾ ਬਈ।
ਹੁਣ ਬੰਦ ਕਰਤਾ ਤੈਂ। ਹੁਣ ਆਉਣਾ।
ਨਹੀਂ ਚੱਲਦਾ।
ਹੁਣ ਆਉਣਾ, ਚੱਲ ਦੇ, ਛੱਡ ਦੇ।
ਬ੍ਰੇਕ ਮਾਰੂ ਆਪਦੇ ਆਪ।
ਬ੍ਰੇਕ ਮਾਰੂਗੀ।
ਮਾਰ ਤੇ।
ਆਪ ਮੈਂ ਤਾਂ ਆਪ ਰੋਕੀ ਆ।
ਨਹੀਂ ਨਹੀਂ, ਇਹਨੇ ਇਹ ਨਹੀਂ ਲਾਈ ਹਜੇ ਤਾਂ।
ਉਹ ਕਟਾਈ ਕਰਤੀ ਸੀ ਉਹਨੇ।
ਪਹਿਲਾਂ ਤੂੰ ਸਿੰਗਲ ਲਾਈਨ 'ਚ ਵੜ ਕੇ ਦੇਖ, ਅੱਗੇ ਕੱਢ ਕੇ ਟਰਾਲੀ ਤੋਂ।
ਮੈਂ ਵੀ ਸਾਡਾ ਬੰਦਾ ਡਰ ਹੀ ਜਾਂਦਾ ਥੋੜਾ ਜਿਹਾ।
ਹੁੰਦਾ ਹੀ ਆ।
ਪਹਿਲੀ ਪਹਿਲੀ ਵਾਰ ਹੋ ਜਾਂਦਾ।
ਹਾਂ, ਆਪਾਂ ਮੈਨੂਅਲ ਗੱਡੀਆਂ ਦੇਸੀ ਚਲਾਉਂਦੇ ਆ ਨਾ, ਉਹਦੇ ਨਾਲ ਆਪਾਂ ਨੂੰ ਸੈਂਸਰ ਵਾਲੀ ਦਾ ਥੋੜਾ ਜਿਹਾ ਫਰਕ ਪੈਂਦਾ।
ਹਾਂ।
ਕਟਾਈ ਤਾਂ ਇਹਨੇ ਆਪਦੇ ਆਪ ਕਰੀ ਸੀ ਉਦੋਂ।
ਆ ਦੇਖ, ਕਰਦੀ ਆ ਨਾ ਟੂ
ਹਾਂ,
ਆ ਦੇ ਹੁਣ
ਜਦੋਂ ਲਾਈਨ ਕ੍ਰਾਸ ਕਰਦੇ ਆ।
ਤੈਨੂੰ ਹੱਥ ਢਿੱਲਾ ਜਿਹਾ ਫੜ ਕੇ ਰੱਖੀ ਨਾ, ਆਪੇ ਮੋੜ ਮੋੜ ਮੋੜੂ ਇਹ। ਹੁਣ ਇਹਨੇ ਵਾਰਨਿੰਗ ਦਿੱਤੀ ਨਹੀਂ ਕੋਈ ਇਹਦੀ।
ਲਾਈਨ ਕ੍ਰਾਸ ਕਰਕੇ ਦੇਖ ਲੈ, ਇੱਧਰ ਨੂੰ ਕਰਕੇ ਦੇਖ ਲੈ ਲਾਈਨ ਦਾ।
ਹੁਣ ਲੱਗਿਆ ਹੋਇਆ।
ਦੇਖ ਮੁੜਦਾ ਹੁਣ।
ਹੌਲੀ ਹੌਲੀ ਛੱਡ ਦੇ ਬਸ ਹੁਣ।
ਛੱਡਤਾ ਬਈ।
ਉਹ ਲੱਗਿਆ ਤਾਂ ਹੋਇਆ ਨਹੀਂ।
ਲੱਗਿਆ ਹੋਇਆ।
ਨਾ, ਫਿੱਕਾ ਉਹਦਾ।
ਹਾਂ।
ਹੁਣ ਲੱਗਿਆ ਆ, ਚੱਲ ਪਿਆ ਸਟੀਅਰਿੰਗ ਹੁਣ। ਹੁਣ ਆਪਦੇ ਆਪ ਮੁੜੂਗਾ ਇੱਥੋਂ।
ਹੁਣ ਆ ਮੋੜ ਦੇਖ। ਹਾਂ, ਮੁੜਦੀ ਆ ਓਏ ਆਪਦੇ ਆਪ ਹੀ।
ਹਾਂ, ਜਾਂਦੀ ਆ, ਜਾਂਦੀ ਆ।
ਹੂੰ, ਆ ਦੇ।
ਹੋ ਗਈ ਸਿੱਧੀ। ਹਾਂ, ਬਾਅਦ ਚਿੱਟੀਆਂ ਲੈ ਪੱਟੀਆਂ ਦੇਖ ਕੇ ਚੱਲਣਾ ਇਹਨੇ ਯਾਰ।
ਇਸੇ ਟਰੈਕ 'ਚ ਲੈ ਕੇ ਜਾਊਗੀ ਬਸ।
ਹੂੰ ਹੂੰ।
ਉਹ ਦੇ ਹੁਣ ਆ ਗਿਆ ਉਹਦੇ ਉੱਪਰ ਸਟੀਅਰਿੰਗ ਨੂੰ ਵੀ ਫੜ ਕੇ ਰੱਖੋ।
ਉਹਦਾ
ਮੈਂ ਹੀ ਲਿਆਇਆ ਮਲੇਰਕੋਟਲੇ ਤੋਂ ਹੌਲੀ ਹੌਲੀ ਗਾਣੇ ਸੁਣਦੇ ਆਏ, ਵਲੌਗ ਬਣਾਉਂਦੇ।
ਅੱਛਾ, ਆ ਵਾਰਨਿੰਗ ਦਿੰਦੀ ਆ ਇਹ ਹਨਾ ਹੁਣ।
ਬਾਹਰ ਨਹੀਂ ਕਾ ਵੀ ਸਟੇਅਰਿੰਗ ਹੱਥ ਪਾਉ।
ਹਾਂ, keep hands on the steering wheel. We steering ਨੂੰ ਹੱਥ ਪਾ ਲੈ। ਸਟੀਅਰਿੰਗ ਵਾਈਬ੍ਰੇਟ ਵੀ ਕਰਦੀ ਹੈ, ਜਿਵੇਂ ਬੰਦਾ ਸੌਂ ਗਿਆ ਨਾ,
ਹੂੰ।
ਹੂੰ।
ਬਸ ਛੱਡ ਦੇ ਫੇਰ, ਹੁਣ ਫੇਰ ਛੱਡ ਦੇ।
ਇਹਨੇ ਸਟੀਅਰਿੰਗ ਵਾਈਬ੍ਰੇਟ ਪਹਿਲਾਂ ਬੀਪ ਦੇਣੀ ਹੈ ਵੀ ਤੁਸੀਂ ਕੋਈ ਮੂਵਮੈਂਟ ਨਹੀਂ ਕੀਤੀ। 2 ਮਿੰਟ ਦੇਖਦੀ ਹੈ, 3 ਮਿੰਟ ਦੇਖਦੀ ਹੈ ਵੀ ਡਰਾਈਵਰ ਸੌਂ ਤਾਂ ਨਹੀਂ ਗਿਆ।
ਓਕੇ।
ਉਹ ਗੱਡੀ ਦੇ ਮੂਹਰੇ ਦੇਖ ਲਵੇ ਲਾ ਉਹਦੇ ਥੋੜੀ ਜਿਹੀ।
ਇਹ ਪਹਿਲਾਂ ਸਟੀਅਰਿੰਗ ਵਾਈਬ੍ਰੇਟ ਬੀਪ ਦਊ, ਫਿਰ ਸਟੀਅਰਿੰਗ ਵਾਈਬ੍ਰੇਟ, ਫਿਰ ਸੀਟ ਵਾਈਬ੍ਰੇਟ ਕਰੂਗੀ ਡਰਾਈਵਰ ਵਾਲੀ।
ਉਹ ਰੇੜੀ ਦੇ ਲਵੇ ਲਾ ਦੇਖ, ਆਪੀ ਰੋਕ ਹੌਲੀ ਹੋਊ ਦੇਖੀ।
ਜੇ ਬੰਦੇ ਨੇ ਕੋਈ ਮੂਵਮੈਂਟ ਨਾ ਕੀਤੀ ਫਿਰ ਇਹ
ਤੂੰ ਰੇਸ ਦੇ ਕੇ ਜਾਣ ਦੇ ਮੜੀ ਜੀ, ਉੱਥੋਂ ਮੁੜਿਆ ਆਊਗੀ।
ਗੱਡੀ ਸਾਈਡ ਤੇ ਲਾ ਕੇ ਨਾ ਇਹ ਪਾਰਕਿੰਗ ਲਾਈਟਾਂ ਲਾ ਦਿੰਦੀ ਹੈ।
ਉਹ ਰੇੜੀ ਕੋਲ ਦੇਖ, ਰੇੜੀ ਕੋਲੇ ਆਪੀ ਇਹਨੇ ਰੋਕਣਾ ਤੈਨੂੰ। ਮੈਂ ਇੰਨੀ ਤੇਜ਼ ਵੀ ਨਾ ਕਰੀ ਜਾਣੀ ਕਿ ਹਿਸਾਬ ਦੇ ਨਾਲ। ਆ ਗਈ, ਲੱਗ ਗਈ ਮਾਰਨ। ਆ ਤੂੰ ਹੱਥ ਬਾਹਰ ਇੱਥੋਂ ਮੋੜ ਲਾ ਚੱਲ। ਆ ਕੀ ਹੋ ਗਿਆ? ਉਹਦੀ ਘੁਮਾ ਲੈਂਦਾ ਉੱਥੋਂ ਦੀ।
ਕੁੱਲ ਮਿਲਾ ਕੇ ਇਹ ਅੱਧੀ ਆਟੋ ਆ।
ਹੈਂ।
ਹੂੰ।
ਐ ਤਾਂ ਹੁਣ ਅਡਾਸ ਲੈਵਲ 5 ਤੱਕ ਆਉਂਦਾ, ਬਾਹਰਲੇ ਜਿਹੜੇ ਡਰਾਈਵਰ ਸੌਂ ਜਾਂਦੇ ਨੇ ਮਗਰ।
ਹਾਂ, ਇਹ 2 ਆਇਆ ਨਾ ਇਹਨਾਂ ਚ ਹਲੇ।
ਇਹ 2 ਆ, 5 ਵਾਲਾ ਤਾਂ ਆਪਣੇ ਚੱਲਦਾ ਨਹੀਂ, ਉਹਦਾ ਰਡਾਰ ਸਿਸਟਮ ਬਹੁਤ ਹੁੰਦਾ ਉਹਦੇ 'ਚ।
ਆ ਸਿਆਲਾਂ ਚ ਯਾਰ ਧੁੱਪ ਜੀ।
ਹੀਟਰ ਲਾਉਣ ਦੀ ਲੋੜ ਨਹੀਂ।
ਸੀਟਾਂ ਦਾ ਵੀ ਕੰਮ ਵਧੀਆ ਯਾਰ, ਵੈਂਟੀਲੇਟਰ ਦਾ।
ਨਾਰਮਲ ਸੀਟਾਂ 'ਚ ਗਰਮੀ ਆਉਂਦੀ ਆਪਾਂ ਨੂੰ ਬੈਠਣ ਨੂੰ, ਸਾਲੀਆਂ ਥੱਲੇ ਕੂਲਿੰਗ ਦਿੰਦੀਆਂ ਨੇ।
ਹਾਂ,
ਬੋਸ ਦੇ ਸਪੀਕਰ ਨੇ 8, ਸਾਊਂਡ ਵਧੀਆ ਪੂਰਾ ਫੁੱਲ ਘੈਂਟ ਸਾਊਂਡ।
ਬੋਸ ਦਾ ਸਾਊਂਡ ਤਾਂ ਸਿਰਾ ਹੀ ਆਉਂਦਾ ਸਾਰਿਆਂ ਨਾਲੋਂ ਵਧੀਆ।
ਲਾਈ ਨਾ ਕਾਪੀਰਾਈਟ ਆ ਜੇ।
ਨਾ ਨਾ ਲਾਉਂਦੇ ਨਹੀਂ। ਦੇਖ ਹੁਣ ਉਹ ਲੱਗ ਗਈ ਪਹਿਲਾਂ ਹੀ ਦੇਣ ਉਹਨਾਂ ਦੀ ਵੀ ਗੱਡੀਆਂ ਆਉਂਦੀਆਂ ਨੇ ਮੂਹਰੇ।
ਪਹਿਲਾਂ ਹੀ ਓਏ ਵਾਰਨਿੰਗ ਦੇ। ਹੁਣ ਆਪਦੇ ਆਪ ਮੋੜਿਆ ਦੀ ਇਹਨੇ।
ਲਾਈਨ ਦੀ ਵੀ ਦਿੰਦੀ ਆ, ਹਿਲਾਉਂਦੀ ਆ ਸਟੀਅਰਿੰਗ ਹੱਥ 'ਚ ਵੀ ਐਂ ਤਾਂ ਇਹ ਫੜਿਆ ਵੀ ਹੁਣ ਸਟੀਅਰਿੰਗ।
ਹਾਂ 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 ਆ ਦੇ ਆ ਦੇ, ਹੁਣ ਇਹਨੇ ਆਪਦੇ ਆਪ, ਪਹਿਲਾਂ ਮੈਂ ਆਪ ਸਾਈਡ ਤੇ ਕਰਤੀ, ਹੁਣ ਆਪਦੇ ਸਿੱਧਾ ਕਰਦਾ ਸਟੀਅਰਿੰਗ ਇਹਨੇ।
ਹੁਣ ਇਹ ਆਪਦੇ ਵਿਚਾਲੇ ਲੈ ਜੂ।
ਇਹ ਇਧਰਲੇ 360 ਦੇ ਹਿਸਾਬ ਨਾਲ ਚੱਲਦੀ ਆ, ਸਕਰੀਨ ਦੇ ਹਿਸਾਬ ਨਾਲ ਚੱਲਦੀ ਆ ਯਾਰ ਇਹ ਕੁੱਲ ਮਿਲਾ ਕੇ।
ਹੁਣ ਆਹ ਲੋਕ ਜਿਵੇਂ ਮੂਹਰੇ ਆਉਂਦੇ ਸੀ ਗਲਤ ਨਾ, ਉਹ ਜਿਵੇਂ ਹੁਣ ਲੋਕ ਮੂਹਰਲੇ ਆਏ ਸੀਗੇ
ਆਹ ਦੇਖ ਇੱਥੇ।
ਹਾਂ।
ਮੂਹਰ ਦੀ, ਉੱਥੇ ਦਾ ਡਾਸ ਵੀ ਕੀ ਕਰੂ ਮੈਂ ਕਹਣਾ।
ਹੂੰ। ਹਾਂ।
ਇਹ ਰੁਕ ਜੂ ਕੱਲਾ, ਇਹਨੇ ਰੁਕ ਜਾਣਾਗਾ, ਪਰ ਅਗਲਾ ਤਾਂ ਵਿੱਚ ਲਿਆ ਕੇ ਮਾਰੂਗਾ।
ਨਾ ਦੱਸਦੀ ਤਾਂ ਹੈਗੀ ਆ, ਇਹ ਦੱਸਦੀ ਆ।
ਆਹੋ, ਜਾਣੀ ਇਹ ਗੱਲ ਤਾਂ ਹੈਗੀ ਆ।
ਹਾਂ,
ਹੁਣ ਲੋਕਾਂ ਦਾ ਕੀ,
ਉਹੀ ਤਾਂ ਗੱਲ ਹੈ ਨਾ, ਹੁਣ ਜਿਵੇਂ ਲੋਕ
ਆ
ਹਿੰਦੁਸਤਾਨ ਦੀ ਡਰਾਈਵਰੀ ਲੋਕਾਂ ਤੋਂ ਬਚਣਾ, ਗੇਅਰ
ਹੂੰ।
ਸ਼ੀਸ਼ਿਆਂ ਦੇ ਵਿੱਚ ਇਹਦੇ ਕਾਹਦਾ ਇਹ, ਉਹ ਸ਼ੀਸ਼ਿਆਂ 'ਚ ਸਾਈਨ ਜੇ ਕਾਹਦੇ ਨੇ ਉਹ?
ਪਾ ਕੇ ਸਿੱਖਣਾ ਹੈ। ਇਹਨਾਂ 'ਚ ਵੀ ਥੋੜੇ ਉਹ ਲੱਗੇ ਨੇ ਕੈਮਰੇ।
ਕੈਮਰਾ ਵੀ ਇੱਕ ਮਤਲਬ ਇਹ ਉਹ ਗਰਮ ਵੀ ਹੁੰਦੇ ਨੇ ਨਾ, ਇਹ ਧੁੰਦ ਜੀ ਜੰਮ ਜਾਂਦੇ, ਫੋਗ, ਐਂਟੀ ਫੋਗ ਹੁੰਦੀ ਹੈ ਜਾਂ ਉਹ
ਕਿਵੇਂ? ਹਾਂ, ਐਂਟੀ ਫੌਗ ਨੇ।
ਅੱਛਾ, ਉਹ ਨਿਸ਼ਾਨ ਜਿਹਾ ਲੱਗਿਆ ਹੋਇਆ ਨਾ।
ਡੀਫੋਗਰ ਜੇ ਨੇ ਚ।
ਹਾਂ, ਡੀਫੌਗਰ ਵਾਲੇ ਨੇ।
ਚੱਲ ਹੁਣ ਮੋੜ ਮੁੜੂ ਇੱਥੋਂ ਆਪਦੇ ਆਪ, ਹੱਥ ਨਾ ਲਾਈ।
ਫੌਗ ਨਹੀਂ ਜੰਮਦੀ ਇਹਦੇ ਵਿੱਚ।
ਆ ਮੁੜ ਗਈ।
ਹਾਂ,
ਆਹ ਨਜ਼ਾਰਾ ਕਹਿੰਦੇ ਇਹ ਲਵਾਉਂਦਾ 24 ਲੱਖ।
ਇੰਡੀਕੇਟਰ ਲਾ ਕੇ ਆਪਦੇ ਆਪ ਮੋੜਦੀ ਆ ਫਿਰ।
ਪਟਿਆਲੇ ਜਦੋਂ ਲਾਂਚ ਕੀਤੀ ਸੀ ਉਦੋਂ ਹੀ ਵੇਚਤੀ ਸੀ।
ਇਹ ਆ ਦੱਸਦੇ ਆ ਵੀ ਹੱਥ ਜਿਹਾ ਲਾਵੋ ਇਹਨੂੰ, ਕਿਸੇ ਹੋਰ ਬੰਦਾ ਸੌਂ ਹੀ ਜਾਵੇ। ਚੱਲ ਜਾਣ ਦੇ ਬਸ ਹੁਣ ਤਾਂ, ਲਾ ਲਾ ਉੱਥੇ।
ਚਲੋ ਜੀ, ਮੁੱਕਦੀ ਗੱਲ ਇਹ ਆ ਵੀ ਘੈਂਟ ਆ।
ਇਹ ਕੰਨੇ ਕਰੇ ਜਾਂਦੀ ਆ ਇਹ।
ਸ਼ੌਂਕ ਨਾਲ ਲੈ ਆਉਂਦੀ ਹੈ ਭਾਈ ਗੱਡੀ ਇਹ ਜੀ।
ਹਾਂ,
ਜੇ ਆਪਾਂ ਕਹੀਏ ਕੰਮ ਨੂੰ ਨਹੀਂ ਗੱਡੀ ਲੈ ਆਉਂਦੀ ਇਹ। ਹੁਣ ਜਿਵੇਂ ਅਗਲਾ ਨੋਵਾ ਲੈਂਦਾ, ਅਗਲਾ ਕਹਿੰਦਾ ਆਪਾਂ ਟੈਕਸੀ ਕੰਮ ਨੂੰ ਲੈ ਲਾਂਗੇ, ਟੈਕਸੀ ਵਾਲੇ ਕੰਮ ਨੂੰ ਨਹੀਂ ਗੱਡੀ ਇਹ।
ਓਏ ਵਿੱਚ ਹੀ ਮੇਰਾ ਬਲੌਗ ਖਰਾਬ ਕਰੀ ਜਾਂਦਾ।
ਨਾ ਟੈਕਸੀ ਵਾਲੇ ਤੇ ਤਾਂ ਨਹੀਂ ਚੱਲਦੀ ਇਹ, ਵਿੱਚ ਲੋਕਾਂ ਨੇ ਰੱਖੇ ਵੀ ਪਹਿਲਾਂ
ਹਾਂ, ਇਹ ਤਾਂ ਸ਼ੌਂਕ ਨੂੰ ਲੈ ਆਉਂਦੀ। ਨਹੀਂ, ਟੈਕਸੀ ਨੂੰ ਕਾਮਯਾਬ ਨਹੀਂ ਇਹ, ਟੈਕਸੀ ਨੂੰ।
ਐਦੂ ਪਹਿਲਾਂ ਵਾਲਾ ਮਾਡਲ
ਹਾਂ, ਇਹ ਤਾਂ ਸ਼ੌਂਕ ਵਾਲੀਆਂ ਗੱਡੀਆਂ।
ਅਲਕ ਯਾਰ, ਉਹ ਵੀ ਸ਼ੌਂਕ ਵਾਲੀ ਆ।
ਹਲਕਾ ਯਾਰ ਵੀ ਸ਼ੌਂਕ।